ਫਿਰੋਜ਼ਪੁਰ ਦੇ ਪਿੰਡ ਝੁੱਗੇ ਹਜ਼ਾਰਾ ਸਿੰਘ ਵਿੱਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ। ਇੱਕ ਪਰਿਵਾਰ ਨੇ ਦੂਜੇ ਪਰਿਵਾਰ ਤੇ ਕੀਤੀ ਬੁਰੀ ਤਰ੍ਹਾਂ ਕੁੱਟਮਾਰ, ਵੀਡੀਓ ਹੋਈ ਵਾਇਰਲ। ਫਿਰੋਜ਼ਪੁਰ ਅੰਦਰ ਗੁੰਡਾਗਰਦੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਝੁੱਗੇ ਹਜ਼ਾਰਾ ਸਿੰਘ ਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਦੋ ਪਰਿਵਾਰ ਆਹਮੋ ਸਾਹਮਣੇ ਹੋ ਗਏ। ਇਸ ਦੌਰਾਨ ਇੱਕ ਪਰਿਵਾਰ ਨੇ ਦੂਜੇ ਪਰਿਵਾਰ ਦੇ ਘਰ ਦਾਖਲ ਹੋ ਕੇ ਬੁਰੀ ਤਰ੍ਹਾਂ ਕੁੱਟਮਾਰ ਕਰਦਿਆਂ ਭੰਨਤੋੜ ਕੀਤੀ, ਜਿਸ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਪੀੜਤ ਪਰਿਵਾਰ ਦੀਆਂ ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਗਵਾਂਢੀ ਉਹਨਾਂ ਦੀ ਲੜਕੀਆਂ ਤੇ ਬੁਰੀ ਨਜ਼ਰ ਰੱਖਦਾ ਸੀ ਅਤੇ ਉਹਨਾਂ ਨਾਲ ਛੇੜਛਾੜ ਕਰਦਾ ਸੀ ਅਤੇ ਜਦ ਉਹਨਾਂ ਨੇ ਉਸ ਨੂੰ ਅਜਿਹਾ ਕਰਨ ਤੋਂ ਰੋਕਿਆ ਤਾਂ ਉਹਨਾਂ ਨੇ ਬਾਹਰੋਂ ਹੋਰ ਬੰਦੇ ਬੁਲਾ ਕੇ ਉਹਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਕੁੱਟਮਾਰ ਕਰਦਿਆਂ ਪਰਿਵਾਰ ਦਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਹੈ ਅਤੇ ਸਾਡੇ ਘਰ ਵਿੱਚ ਪਏ ਸਮਾਨ ਦੀ ਵੀ ਭੰਨਤੋੜ ਕੀਤੀ ਹੈ, ਜਿਸ ਦੀ ਸ਼ਿਕਾਇਤ ਥਾਣਾ ਸਦਰ ਨੂੰ ਦੇ ਦਿੱਤੀ ਗਈ ਹੈ, ਪਰ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਉਹਨਾਂ ਨੇ ਮੰਗ ਕੀਤੀ ਹੈ ਕਿ ਪੁਲਿਸ ਕੁੱਟਮਾਰ ਕਰਨ ਵਾਲਿਆਂ ਖਿਲਾਫ ਬਣਦੀ ਕਾਰਵਾਈ ਕਰੇ ਅਤੇ ਸਾਨੂੰ ਇਨਸਾਫ ਦਿਵਾਏ।
ਮੇਰਾ ਨਾਂ ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਯਾਰਾ ਸੁੱਗੇ ਝੁੱਗੇ ਹਜ਼ਾਰਾ ਸਿੰਘ ਵਾਲੇ ਰਹਿਣਾ, ਰੇਸ਼ਮ ਸਿੰਘ ਕਬਾਏ ਦਾ।
ਹਾਂ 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 ਹਾਂ
ਤੇ ਆਏ ਉੱਥੋਂ ਨੇ ਤੇ ਥਾਂ ਮੈਂ ਦਿੱਤੀ ਸੀ ਪਹਿਲਾਂ, ਤੇ ਉਹ ਥਾਂ ਦਾ ਤਾਂ ਰੌਲਾ ਵਿੱਚ ਨਹੀਂ ਹੈਗਾ, ਪਰ ਇਹਨਾਂ ਜਿਹੜਾ ਹਰਕਤਾਂ ਕੀਤੀਆਂ ਤੇ ਉਹ ਤਕਰੀਬਨ ਇਹਨਾਂ ਸਾਡੇ ਨਾਲ ਲੜਾਈ ਕੀਤੀ ਗਈ।
ਹਾਂ ਹਾਂ ਹਾਂ। ਹੂੰ। ਕੀ ਵਜ੍ਹਾ ਸੀਗੀ ਲੜਾਈ ਦਾ?
ਇਹ ਲੜਾਈ ਵਜ੍ਹਾ ਦੀ ਇਹ ਏ ਵੀ ਮੈਂ ਪਹਿਲਾਂ ਇਹਨਾਂ ਨੂੰ ਉਲਾਂਭਾ ਦੇਵਣ ਗਿਆ, ਇਹਨਾਂ ਆਖਿਆ ਵੀ ਅਸੀਂ ਤੁਹਾਨੂੰ ਅੰਦਰੋਂ ਛੱਕ ਲਾਂਗੇ, ਤੁਹਾਨੂੰ ਉਲਾਂਭਾ ਦੇਵਣ ਗਿਆ ਸੀ।
ਹੂੰ। ਕਾਹਦਾ ਲਾਂਭਾ ਦੇਣ ਗਏ?
ਮੈਂ ਆਖਿਆ ਮੇਰੀ ਕੁੜੀ ਮਣੇ ਮਾੜੀ ਅੱਖ ਵਹਿੰਦੇ ਨੇ ਤੇ ਤੁਸੀਂ ਆਪਣੇ ਮੁੰਡੇ ਨੂੰ ਸਮਝਾਓ।
ਹੂੰ।
ਇਹਨਾਂ ਉਲਟ ਗੱਲ ਬਣਾ ਕੇ ਤੇ ਗੁੰਡਾਗਰਦੀ ਮੰਗਵਾ ਲਈ।
ਕਿੰਨੇ ਕੁ ਮੋਬਾਈਲ ਬੰਦੇ?
ਤੇ ਪੰਜ ਤਿੰਨ ਬੰਦੇ ਹੈਗੇ ਨੇ ਪਾਨੇ ਵਾਲੇ ਦੇ ਤੇ ਦੋ ਬੰਦੇ ਹੈਗੇ ਨੇ ਇੱਥੋਂ ਝੁੱਗਾ ਯਾਰੇ ਸਿੰਘ ਵਾਲੇ ਦੇ, ਤੇ ਪੰਜ ਚਾਰ ਪੰਜ ਦਸ ਜੀ ਆਪ ਬਣ ਜਾਂਦੇ ਰਹੇ ਘਰੋਂ ਘਰ ਦੇ ਬੁੱਢੀਆਂ ਬੰਦੇ।
ਹੂੰ। ਹੂੰ। ਕੁੱਟਮਾਰ ਕੀਤੀ?
ਕੁੱਟਮਾਰ ਕੀਤੀ, ਸਾਨੂੰ ਸਾਰੇ ਜੀਆਂ ਨੂੰ ਅੰਦਰ ਵੜ ਲਗਾਏ ਤੇ ਅੰਦਰ ਵੜਨ ਦੇ ਤਕਰੀਬਨ ਸਾਡਾ ਮੁੰਡੇ ਨੂੰ ਛੱਕ ਤੇ ਅੰਦਰੋਂ ਲੈ ਗਏ ਸੜਕ ਤੇ।
ਹੂੰ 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 ਹੂੰ।
ਸੜਕ ਤੇ ਸਾਡੇ ਮੁੰਡੇ ਨੂੰ ਕੁੱਟਮਾਰ ਕੀਤੀ। ਇਹ ਤੋਂ ਫਿਰ ਬੰਦਾ ਆਇਆ ਇੱਕ ਇੱਧਰੋਂ ਟਾਹਣੀ ਬਣੂ ਤੇ ਦੋ ਬੰਦਿਆਂ ਨੇ ਛਡਾਇਆ ਇਹਨੂੰ ਮੁੰਡੇ ਨੂੰ, ਨਹੀਂ ਤਾਂ ਮੁੰਡੇ ਸਾਡੇ ਲਈ ਜਾਨੋਂ ਮਾਰ ਦੇਣਾ ਸੀ। ਤੇ ਅੰਦਰ ਦਾਖਲ ਹੋਣ ਕਰ ਤਿਕਣ ਇਹਨਾਂ ਵਲਗਾ ਪਾ ਤੇ ਤੇ ਅੰਦਰ ਦਾਖਲ ਹੋ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਕੁੱਟ ਮਾਰ ਤੇ ਮੋਬਾਈਲਾਂ ਸਾਡੀਆਂ ਲੈ ਗਏ।
ਕੁੱਟਮਾਰ ਕੀਤੀ।
ਇੱਕ ਮੋਬਾਈਲ 'ਚ ਚੋਰੀ ਕਰ ਲਗਏ ਤੇ ਬਾਕੀ ਦੇ ਮੋਬਾਈਲਾਂ ਟੁੱਟ ਭੱਜ ਗਈਆਂ।
ਤੇ ਹੋਰ ਕੀ ਭੰਨ ਤੋੜ ਕੀਤੀ?
ਸਾਡੇ ਟੀ ਵੀ ਦੀ ਤੋੜ ਭੰਨ ਕੀਤੀ, ਫਰਿੱਜ ਦੀ ਤੋੜ ਭੰਨ ਕੀਤੀ, ਸਾਡੇ ਮੋਟਰਸਾਈਕਲ ਦੀ ਤੋੜ ਭੰਨ ਕੀਤੀ, ਰੋੜੇ ਮਾਰ ਮਾਰ ਤੇ।
ਸ਼ਰੇਆਮ ਗੁੰਡਾਗਰਦੀ ਹੋਈ?
ਸ਼ਰੇਆਮ ਗੁੰਡਾਗਰਦੀ ਕੀਤੀ ਇਹਨਾਂ।
ਆਈ ਨਹੀਂ ਹੁੰਦੀ ਪਈ ਤੁਹਾਡੀ?
ਕੋਈ ਸੁਣਾਈ ਨਹੀਂ ਐਸ ਐਚ ਕਰ ਰਿਹਾ। ਇਹਦੇ 'ਚ ਦਖਲਅੰਦਾਜ਼ੀ ਪਿੰਡ 'ਚ ਕੋਈ ਬੰਦੇ ਹੈਗੇ ਨੇ, ਉਹ ਫੋਨ ਕਰਦੇ ਨੇ, ਨਾਂ ਦਾ ਤਾਂ ਸਾਨੂੰ ਵੀ ਉਹਨਾਂ ਦਾ ਨਹੀਂ ਪਤਾ। ਉਹ ਅੱਗੋਂ ਕਾਰਵਾਈ ਫੋਨ ਕਰ ਛੱਡਦੇ ਨੇ ਤੇ ਚਲੋ ਜੀ ਐਸ ਐਚ ਉਹਨਾਂ ਦੀ ਕਾਰ ਸੁਣ ਤੇ ਤੇ ਸਾਡੀ ਕਾਰਵਾਈ ਨਹੀਂ ਪਾ ਰਿਹਾ। ਸਾਨੂੰ ਮਿਲਣਾ ਚਾਹੀਦਾ ਇਨਸਾਫ, ਸਾਨੂੰ ਦਵਾਇਆ ਜਾਵੇ।
ਮੇਰਾ ਨਾਮ ਸੁਮਰਾਣੀ ਹੈ ਜੀ। ਅਸੀਂ ਪਿੰਡ ਝੁੱਗਾ ਹਜ਼ਾਰਾ ਸਿੰਘ ਦੇ ਰਹਿਣ ਵਾਲੇ ਹਾਂ ਜੀ। ਇਹ ਸਾਡੇ ਗੁਆਂਢੀ ਨੇ ਜੀ, ਜ- ਇਹ ਮਾੜੀ ਨਜ਼ਰ ਨਾਲ ਦੇਖਦੇ ਸੀ ਜੀ, ਛੇੜਖਾਨੀਆਂ ਕਰਦੇ ਸੀ ਜੀ। ਇਹ- ਇਸ ਕਰਕੇ ਸਾਡੀ ਲ- ਲੜਾਈ ਪਈ ਹੈ ਜੀ। ਇਹ ਇਹਨਾਂ ਫਿਰ ਬੰਦੇ ਮੰਗਵਾ ਲਏ ਜੀ ਬਾਹਰੋਂ ਗੁੰਡੇ।
ਕੀ ਤੁਸੀਂ ਉਹਨਾਂ ਨੂੰ ਲਾਂਭਾ ਦਿੱਤਾ ਸੀ?
ਅ, ਅਸੀਂ ਮੇਰੇ ਪਾਪਾ ਜੀ ਨੇ ਇਹਨਾਂ ਨੂੰ ਉਲਾਂਭਾ ਦਿੱਤਾ ਸੀ ਕਿ ਤੁਸੀਂ ਅ, ਤੁਹਾਡਾ ਮ- ਤੁਸੀਂ ਆਪਣੇ ਮੁੰਡੇ ਨੂੰ ਸਮਝਾ ਲਓ ਜੀ, ਇਹ ਛੇੜਖਾਨੀਆਂ ਕਿਉਂ ਕਰਦਾ ਹੈ ਤੇ ਐਵੇਂ ਗੰਦੀਆਂ ਗੰਦੀਆਂ ਹਰਕਤਾਂ ਜੀ ਕਿਉਂ ਕਰਦਾ ਹੈ ਜੀ, ਮਾੜੀ ਨਜ਼ਰ ਨਾਲ ਕਿਉਂ ਦੇਖਦੇ ਨੇ ਜੀ।
ਹੂੰ।
ਇਸ ਕਰਕੇ ਉਲਾਂਭਾ ਦਿੱਤਾ ਜੀ ਤੇ ਇਹਨਾਂ ਨੇ ਸਾਰਾ ਪਰਿਵਾਰ ਬੁਲਾ ਬੁਲਾ ਕੇ ਤੇ ਬਾਹਰੋਂ ਬੰਦੇ ਬੁਲਾ ਕੇ ਤੇ ਸਾਡੇ ਘਰ ਲੜਾਈ ਕੀਤੀ ਜੀ। ਹਥਿਆਰ ਗੜਾਸੇ ਹੈਗੇ ਸੀ, ਖੰਡੇ ਹੈਗੇ ਸੀ ਇਹਨਾਂ ਦੇ ਹੱਥ 'ਚ ਤੇ ਡਾਂਗਾ ਸੋਟੇ ਹੈਗੇ ਸੀ ਜੀ। ਸਾਨੂੰ ਮਾਰਨ ਵਾਸਤੇ ਸਾਰੇ ਪਰਿਵਾਰ ਨੂੰ ਕਹਿੰਦੇ ਸੀ ਜਾਨੋਂ ਮਾਰ ਦਿਆਂਗੇ ਅਸੀਂ। ਸਾਡਾ ਸ- ਪੁਲਿਸ ਵੱਲੋਂ ਕੋਈ ਵੀ ਮਾਮਲਾ ਦਰਜ ਨਹੀਂ ਕੀਤਾ ਗਿਆ ਜੀ ਹਜੇ ਤੱਕ।
ਹੋਈ
ਹਾਂ ਜੀ, ਕਾਰਵਾਈ ਹੋਣੀ ਚਾਹੀਦੀ ਹੈ ਪਰ ਸਾ- ਅ, ਅਮ, ਹੋਈ ਨਹੀਂ ਅਜੇ।
ਹੋਈ ਨਹੀਂ।
ਸਤਰਾਂ ਵਾਲੇ ਐਸ ਐਚ ਸਾਹਿਬ ਸਾਡੀ ਕਾ ਅਮ, ਸੱਚਾਈ ਨੂੰ ਨਜ਼ਰਅੰਦਾਜ਼ ਕਰਦੇ ਹੋਏ ਅਜੇ ਤੱਕ ਕਾਰਵਾਈ ਕੋਈ ਵੀ ਨਹੀਂ ਕਰ ਰਹੇ ਹਨ।
ਸੁਣਵਾਈ ਨਹੀਂ ਕਰ ਹੁਣ ਮੰਗ ਕੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਉਹਨਾਂ ਨੇ ਇਹਨਾਂ ਨੂੰ ਪੈਸੇ ਦੇ ਦਿੱਤੇ ਨੇ ਪੁਲਿਸ ਵਾਲਿਆਂ ਨੂੰ ਜੀ। ਇਹਨਾਂ ਨੂੰ- ਇਹਨਾਂ ਸਾਡੀ ਕਾਰਵਾਈ ਅਜੇ ਤੱਕ ਨਹੀਂ ਕੀਤੀ ਜੀ।
ਠੀਕ।
ਅਸੀਂ ਹਜ਼ਾਰੇ ਝੁੱਗੇ ਦੇ ਰਹਿਣ ਵਾਲੇ।
ਹਾਂ, ਕੀ ਹੋਇਆ ਤੁਹਾਡੇ ਨਾਲ?
ਸਾਡੇ ਨਾਲ ਜ਼ਬਰਦਸਤੀ ਬਹੁਤ ਕੀਤੀ ਗਈ। ਅਸੀਂ ਤੇ ਜੇ ਪਹਿਲਾਂ ਇਹਨਾਂ ਦਸ ਦਿਨ ਲੜਾਈ ਪਹਿਲਾਂ ਕੀਤੀ, ਪਿਓ ਪੁੱਤਰਾਂ ਨੂੰ ਕੁੱਟਾ, ਮੁੰਡੇ ਨਿੱਕੇ ਨੂੰ ਤੇ ਉਹਦੇ ਡੈਡੀ ਨੂੰ। ਤੇ ਫਿਰ ਸਾਡੇ ਆਏ ਨੇ ਜਵਾਕ ਰਾਜਸਥਾਨ ਮਣੋ, ਤੇ ਉਹਨਾਂ ਉਹ ਰਾਤ ਨੂੰ ਆਂਦੇ ਰਹਿ ਗਏ ਨੇ ਤੇ ਸਵੇਰੇ ਇਹਨਾਂ ਲੜਾਈ ਸ਼ੁਰੂ ਕਰ ਦਿੱਤੀ। ਆਂਦੇ ਹੀ ਵਢਵਾ ਦੇਣਾ, ਮਰਵਾ ਦੇਣਾ। ਤੇ ਤੇ ਵ- ਵਜ੍ਹਾ ਵੀ ਤੇ ਜੇ ਸਾਡੀ ਕੁੜੀਆਂ ਤੇ ਜੇ ਘਰੇ ਹੁੰਦੀਆਂ ਸੀ, ਇਹ ਜਾਂਦੇ ਰਹਿੰਦੇ, ਸਾਡਾ ਮੁੰਡਾ ਵੀ ਕੰਮ, ਆਪ ਵੀ ਕੰਮ ਜਾਂਦਾ ਰਹਿੰਦਾ ਜੋਗਿੰਦਰ, ਤੇ ਦੂਜੇ ਕੀ ਹੱਦੀ ਦਾ ਇਹ ਇਹਨਾਂ ਦਾ ਮੁੰਡਾ ਹੋਰ ਮੁੰਡੇ ਲਿਆ ਤੇ ਤੇ ਆਪ ਛੇੜਛਾੜ ਕਰਦੇ ਸੀ ਹਾਂ ਕੁੜੀਆਂ ਨਾਲ।
ਕੀ ਵਜ੍ਹਾ ਸੀ ਜਿਹੜੀ ਇੰਨੀ ਲੜਾਈ ਵੱਧ ਗਈ? ਕੁੜੀਆਂ ਨਾਲ?
ਫਿਰ ਅਸੀਂ ਤੇ ਜੇ ਇਹਨਾਂ ਦੇ ਘਰੇ ਲਾਮਾ ਦਿੱਤਾ ਤੇ ਇਹਨਾਂ ਬੰਦੇ ਬੁਲਾ ਕੇ ਤੇ ਆਪ ਵੀ ਤੇ ਸਾਡੇ ਲੜਾਈ ਕੀਤੀ ਆ ਤੇ ਤੇ ਸਾਡੀ ਕੁੜੀਆਂ ਦੇ ਕੱਪੜੇ ਪਾੜੇ, ਬਹੁਤ ਜ਼ਿਆਦਤੀ ਕੀਤੀ ਉਹਨਾਂ ਨਾਲ। ਤੇ ਦੂਜੇ ਹੁਣ ਕੁਛ ਨਹੀਂ ਅਜੇ ਸਾਡਾ ਕਾਰਵਾਈ ਚੜ੍ਹਦੀ ਪਈ ਨਹੀਂ, ਕੁਛ ਹਤਰ ਵਾਲਾ ਕੋਈ ਨਹੀਂ ਕਰਦਾ ਪਿਆ ਸਾਡੀ ਕਾਰਵਾਈ।
ਹੁਣ ਕੀ ਮੰਗ ਹੈ ਤੁਹਾਡੀ?
ਤੇ ਉਹਨਾਂ ਪੈਸੇ ਖਾ ਲਏ, ਫਿਰ ਚਾਹੀਦੀ ਸਾਨੂੰ।
ਕਾਰਵਾਈ ਹੋਣੀ ਚਾਹੀਦੀ,
ਤੇ ਫਿਰ ਇਹ ਆਂਦਾ ਸੀ ਸਾਨੂੰ, ਲਲਕਾਰੇ ਮਾਰਦਾ ਸੀ, ਪੰਜ ਲੱਖ ਮੈਂ ਦਿੱਤਾ ਏ, ਪੰਜ ਲੱਖ ਤੁਹਾਨੂੰ ਸਾਰੇ ਜੀਆਂ ਨੂੰ ਮਰਵਾ ਦੇਣਾ, ਇੱਕ ਜੀ ਨਹੀਂ ਛੱਡਣਾ ਤੁਹਾਡਾ।
ਇਨਸਾਫ ਮਿਲਣਾ।
ਹਾਂ, ਹੋਣੀ ਚਾਹੀਦੀ ਏ, ਫੁੱਲ ਹੋਣੀ ਚਾਹੀਦੀ ਕਾਰਵਾਈ। ਹਾਂ, ਹੈਗੀ ਭੰਨ ਤੋੜ ਦੀ ਸਾਰੀ ਵੀਡੀਓ ਵੀ।
Theth Punjabi ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।